ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਗ ਆਪਾਂ ਬਾਲ ਲਈ ਇੱਧਰ। ਅੱਗ ਮੰਮੀ ਬਾਲ ਗਏ, ਹਜੇ ਪੂਰੀ ਬਲ ਨਹੀਂ ਰਹੀ ਹੈਗੀ, ਚਲੋ ਹੋ ਜੂਗੀ ਸਾਨੂੰ। ਤੇ ਇੱਧਰ ਆਪਾਂ ਗੋਭੀ ਤੇ ਬ੍ਰੈਡ ਪਕੌੜਾ ਬਣਾਉਣ ਲੱਗੇ ਆ। ਗੋਭੀ ਆਪਾਂ ਪਾਣੀ 'ਚ ਥੋੜ੍ਹੀ ਜਿਹੀ ਉਹ ਕਰ ਲਈ ਸੀਗੀ, ਉਬਾਲ ਲਈ ਸੀ। ਤੇ ਹੁਣ ਪਰਾਤ ਦੇ ਵਿੱਚ ਪਾ ਕੇ ਇਹਦੇ ਵਿੱਚ ਨਮਕ, ਮਸਾਲਾ, ਜੀਰਾ, ਜੋ ਵੀ ਆਪਾਂ ਮਸਾਲੇ ਪਾਉਂਦੇ ਆ ਉਹ ਪਾ ਲਏ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਬੇਸਣ। ਬੇਸਣ ਪਾ ਕੇ ਫਿਰ ਪਾਣੀ ਨਾਲ ਕਰਦੇ ਆ ਮਿਕਸ। ਲਓ ਜੀ, ਬੇਸਣ ਆਪਾਂ ਪਾ ਲਿਆ, ਇਹਨੂੰ ਆਪਾਂ ਇਦਾਂ ਕਰਦੇ ਆ ਮਿਕਸ। ਫਿਰ ਜਿੰਨੇ ਕੁ ਪਾਣੀ ਦੀ ਲੋੜ ਹੋਊਗੀ ਫਿਰ ਪਾਣੀ ਪਾ ਲਾਂਗੇ ਆਪਾਂ ਉਨਾ ਕੁ। ਆਹ ਲਓ ਜੀ, ਆਪਾਂ ਗੋਭੀ ਦੇ ਵਿੱਚ ਬੇਸਣ ਰਲਾ ਲਿਆ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਕੱਚੇ ਪੱਕੇ ਕਰਾਂਗੇ, ਹਨਾ। ਤੇਲ ਆਪਾਂ ਉੱਧਰ ਧਰਿਆ ਹੋਇਆ ਅੱਗ ਤੇ। ਹੋ ਗਿਆ ਉਹ ਇੱਕ ਪਕੌੜਾ ਪਾ ਕੇ ਮੈਂ ਛੱਡ ਕੇ ਆਈ ਹਾਂ, ਦੇਖ ਲਓ ਮਾੜਾ ਜਿਹਾ। ਮੈਂ ਲਿਆਉਂਦੀ ਸਮਾਨ ਜਨ। ਲਓ ਜੀ, ਅੱਗ ਬਲ ਰਹੀ ਹੈ ਪੂਰੀ ਤੇ ਆਪਾਂ ਇੱਧਰ ਗੋਭੀ ਦੇ ਵਿੱਚ ਬੇਸਣ ਮਿਕਸ ਕਰਕੇ ਦੇਤਾ ਸੀ। ਇੱਧਰ ਜਗਰੂਪ ਕੱਢ ਰਹੇ ਨੇ ਪਕੌੜੇ, ਕੱਚੇ ਕਰਨੇ ਨੇ ਪਹਿਲਾਂ, ਫਿਰ ਜਦ ਸਾਰੇ ਖਾਣ ਲੱਗਣਗੇ ਇੱਕ ਲਖਤ ਪੱਕੇ ਕਰ ਕਰਕੇ।
ਜਲਦੀ ਪੱਕੇ ਕਰਾਂਗੇ ਨਾ, ਨਾਲੇ ਗਰਮ ਗਰਮ ਵਧੀਆ ਰਹਿਣਗੇ, ਕਰਾਰੇ ਹੀ ਹੋ ਜਾਣਗੇ।
ਨਾਲ ਥੋੜ੍ਹੇ ਜਿਹੇ ਕਰਾਰੇ ਜਿਹੇ ਹੋ ਜਾਂਦੇ ਨੇ ਇਹ, ਚੁਰਚਰੇ ਜਿਹੇ, ਜਿਹੜੇ ਕੱਚੇ ਪੱਕੇ ਜਿਹੇ ਕੱਢਦੇ ਆ ਆਪਾਂ। ਤੇ ਫਿਰ ਪਿੱਛੋਂ ਆਪਾਂ ਬਣਾਉਣੇ ਨੇ, ਪਹਿਲਾਂ ਇਹ ਕਰ ਲੈਂਦੇ ਆ ਗੋਭੀ ਵਾਲੇ, ਹਨਾ?
ਹਾਂ।
ਤੇ ਬ੍ਰੈਡ ਵਾਲੇ ਹੋ ਜਾਣਗੇ।
ਤੇ ਬ੍ਰੈਡ ਵਾਲੇ ਜਿਹੜੀ।
ਅੱਗ ਵੀ ਬਲਦੀ ਕਿੰਨੀ ਵਧੀਆ ਲੱਗਦੀ ਆ। ਹਾਂ, ਅੱਗ ਪੂਰੀ ਬਲਦੀ ਆ। ਗਰਮੀਆਂ 'ਚ ਤਾਂ ਇਹੀ ਅੱਗ ਤੋਂ ਆਪਾਂ ਭੱਜਦੇ ਆ, ਪਰ ਆਪਣੇ ਤਾਂ ਫਿਰ ਵੀ ਸਬਜ਼ੀ ਚੁੱਲ੍ਹੇ ਤੇ ਹੀ ਬਣਦੀ ਆ, ਗਰਮੀ ਹੋਵੇ ਚਾਹੇ ਸਰਦੀ।
ਸਰਦੀ ਹੋਵੇ।
ਹਾਂ, ਜਾਣੀ ਸਰਦੀਆਂ 'ਚ ਅੱਗ ਵਾਲੀ ਵਧੀਆ ਲੱਗਦੀ ਹੈ ਸੇਕਣ ਨੂੰ, ਬੰਦਾ ਬੈਠ ਕੇ ਸੇਕ ਜਿਹਾ ਆਉਂਦਾ।
ਕੰਮ ਸਾਰਾ ਤੇਰਾ, ਨੌ ਆਪਾਂ ਕੱਟ ਲੈਣਾ।
ਨਾ ਨਾ, ਆਹ ਵੀ ਕੰਮੇ ਹੀ ਆ। ਫਿਰ ਮੈਂ ਸਗੋਂ ਰਲਾ ਰਲਾ ਦੇਈ ਜਾਂਦੀ ਆ, ਨਹੀਂ ਫਿਰ ਮੈਨੂੰ ਵਿੱਚ ਵਿਚਾਲੇ ਭੱਜਣਾ ਪੈਂਦਾ।
ਸਹੀ ਹੈ।
ਹੁਣ ਮੈਂ ਉੱਧਰ ਹਾਂ, ਤੇ ਹੁਣ ਮੈਂ ਉੱਧਰ ਦੂਆ ਵੀ ਰਲਾਤਾ ਨਾ ਘੋਲ, ਬ੍ਰੈਡਾਂ ਵਾਲਾ ਵੀ।
ਉਹ ਵੀ ਸੌਖਾ ਨਾਲ ਸੇਕੀ ਜਾਂਦਾ। ਇਹ ਤਿਆਰ ਆ ਉਹ?
ਹਾਂ, ਉਹ ਵੀ ਤਿਆਰ ਆ। ਕੰਮ ਹੋ ਤਾਂ ਇੱਕ ਜਾਣੇ ਨਾਲ ਵੀ ਜਾਂਦਾ, ਜਾਣੀ ਦੋ ਜਾਣਿਆਂ ਨਾਲ ਥੋੜ੍ਹਾ ਛੇਤੀ ਨਿਬੜ ਜਾਂਦਾ।
ਸੌਖਾ ਹੋ ਜਾਂਦਾ ਨਾ।
ਹਾਂ, ਜੇ ਆਹ ਹੀ ਹੁੰਦੇ, ਜੇ ਗੋਭੀ ਦੇ ਪਕੌੜੇ ਹੀ ਹੁੰਦੇ, ਫੇਰ ਤਾਂ ਇੱਕ ਜਾਣੇ ਨੇ ਬੈਠ ਬੈਠ ਕੇ ਕੱਢੀ ਜਾਣੇ ਸੀ ਆਪਾਂ। ਉਹ ਤਾਂ ਕਿਉਂਕਿ ਇੱਕ ਵਾਰ ਘੋਲ ਬਣ ਜਾਂਦਾ ਨਾ। ਤੇ ਮੈਂ ਵਿੱਚ ਜਦ ਪਕੌੜੇ ਬਣਾਉਣ ਲੱਗਦੀ ਹਾਂ, ਇੱਕ ਦੋ ਪੰਗੇ ਲੈ ਲੈਂਦੀ ਹਾਂ, ਵਿੱਚ ਬ੍ਰੈਡ ਪਕੌੜੇ, ਵਿੱਚ ਗੋਭੀ ਵਾਲੇ। ਹੁਣ ਆਪਾਂ ਦੋ ਹੀ ਰੱਖਣੇ ਨੇ। ਕਈ ਵਾਰ ਅੱਗੇ ਬੱਚਿਆਂ ਨੂੰ ਮੈਂ ਆਲੂ ਵਾਲੇ ਵੀ ਕੱਢ ਦਿੰਦੀ ਹਾਂ ਸਲਾਈਸ। ਪਰ ਦੋ ਬਹੁਤ ਨੇ, ਫਿਰ ਜ਼ਿਆਦਾ ਗਾਹ ਜਿਹਾ ਪੈ ਜਾਂਦਾ।
ਉਹ ਪਤਾ ਨਹੀਂ ਲੱਗਦਾ ਸਮਝ ਨਹੀਂ ਖਾਣੇ ਵਾਲੇ।
ਹੁਣ ਆਪਾਂ ਅੰਦਰ ਦਿਖਾਉਂਦੇ ਆ ਤੁਹਾਨੂੰ, ਬ੍ਰੈਡਾਂ ਦਾ ਘੋਲ ਬਣਾਤਾ।
ਲਓ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾ ਲਈਏ ਕੱਟ ਕੇ। ਦੇਖ ਕੇ ਲੈ ਕੇ ਆਉਣੀ ਆ ਵੀ ਜੇ ਧਨੀਆ ਹੈਗਾ, ਫਿਰ ਨਾਲ ਦੀ ਨਾਲ ਬ੍ਰੈਡ ਨਿਕਲ ਹੀ ਜਾਣਗੇ। ਲਓ ਜੀ, ਗੋਭੀ ਦੇ ਪਕੌੜੇ ਆਪਾਂ ਕੱਚੇ ਕਰ ਲਏ। ਹੁਣ ਆਪਾਂ ਕਰ ਰਹੇ ਹਾਂ ਬ੍ਰੈਡ ਤੇ ਮੰਮੀ ਬੈਠੀ ਆਰਾਮ ਕਰ ਰਹੀ ਆ ਕੋਲ। ਹੈ ਮੰਮੀ?
ਹਾਂਜੀ, ਇੱਥੇ ਆਰਾਮ ਕਰਨ ਲੱਗੇ ਭਾਈ।
ਬ੍ਰੈਡ ਵੀ ਕੱਚੀ ਕਰ ਲਈ।
ਤੇ ਉਡੀਕ ਕਰਦੇ ਹੋ ਵੀ ਪਕੌੜੇ ਕਦ ਮਿਲਣਗੇ?
ਨਹੀਂ, ਉਹ ਉਡੀਕਦੇ ਆ ਵੀ ਬੱਚੇ ਨੂੰ ਆਰਾਮ ਵੀ ਕਰਨਾ, ਸੇਕ ਦੇਣਾ ਤੇ ਮੰਮਾ ਸੇਕ ਆਈ ਜਾਂਦਾ ਹੈ।
ਹਾਂ, ਇਹ ਥੋੜੇ ਫਿਰ ਵੀ ਟਾਈਮ ਜੇ ਨਾਲ ਹੀ ਸਵਾਦ ਲੱਗਦੇ ਨੇ, ਸਾਜਰੇ ਤਾਂ ਸਵਾਦ ਵੀ ਨਹੀਂ ਲੱਗਦੇ ਹੈਗੇ।
ਠੰਡੇ ਲਾਤੇ।
ਹਾਂ, ਫਿਰ ਤਾਂ ਮਿੰਟੋ ਮਿੰਟ ਨਿਕਲ ਜਾਣੇ ਨੇ ਨਾ।
ਹਾਂ।
ਬ੍ਰੈਡ ਵੀ ਕਰ ਰਹੇ ਆ ਕੱਚੇ।
ਖਾ ਕੇ ਚੱਲ ਜਾਊਂਗਾ ਉਧਰ ਨੂੰ।
ਤੇ ਹਾਂ, ਲਓ ਜੀ, ਹੁਣ ਆਪਾਂ ਬ੍ਰੈਡ ਵੀ ਕਰਨ ਲੱਗੇ ਪੱਕੇ। ਇਹ ਵੀ ਪਹਿਲਾਂ ਕੱਚੇ ਕਰ ਲਏ ਸੀਗੇ। ਕੱਚੇ ਕਰਨ 'ਚ ਫਾਇਦਾ ਹੋ ਜਾਂਦਾ, ਇੱਕ ਤਾਂ ਛੇਤੀ ਬਣ ਜਾਂਦੇ ਨੇ, ਹੈਨਾ?
ਹਾਂ, ਇੱਕ ਵਧੀਆ।
ਇੱਕ ਪਕੌੜਿਆਂ ਦਾ ਕਲਰ ਬਹੁਤ ਸੋਹਣਾ ਆਉਂਦਾ, ਹੈਨਾ?
ਹਾਂ, ਉਹ ਕੱਚੇ ਜਿਹੇ ਨਹੀਂ ਰਹਿੰਦੇ ਵਿੱਚੋਂ। ਕਰਾਰੇ ਜਿਹੇ ਬਣ ਜਾਂਦੇ ਖਾਣ ਲੱਗੇ।
ਕਰਾਰੇ ਜਿਹੇ ਬਣ ਜਾਂਦੇ ਨੇ। ਆ ਲਓ ਜੀ, ਬੱਚੇ ਖਾ ਰਹੇ ਨੇ। ਕਿੱਦਾਂ ਦੇ ਲੱਗੇ?
ਬਹੁਤ ਟੇਸਟੀ।
ਟੇਸਟੀ ਸੀ। ਕੀ ਚਾਹੀਦਾ ਹੁਣ?
ਬਸ, ਢਿੱਡ ਭਰ ਗਿਆ।
ਢਿੱਡ ਭਰ ਗਿਆ। ਜਸ਼ਮਨ, ਤੂੰ ਥੋੜਾ ਸਲੋ ਹੀ ਆ ਖਾਣ ਨੂੰ ਮੈਨੂੰ ਲੱਗਦਾ। ਸੌਸ ਹੀ ਨਹੀਂ ਕੱਲੀ ਖਾਣੀ ਪੁੱਤ, ਸੌਸ ਗਲਾ ਫੜ ਲੂ। ਉਂਗਲੀਆਂ ਨਾਲ ਸੌਸ ਚੱਟਣ ਲੱਗਿਆ ਹੋਇਆ, ਉਂਗਲੀਆਂ ਨਾਲ। ਬ੍ਰੈਡ ਲਿਆਦਾ ਜਸ਼ਮਨ ਨੂੰ? ਅਰਮਾਨ, ਤੈਂ ਗੋਭੀ ਦਾ ਪਕੌੜਾ ਲੈਣਾ? ਆਈ ਨਹੀਂ ਕਹਿਣਾ।
ਖਾਣ ਦੇ ਵਿੱਚ ਵੀ।
ਵੀਰ ਜੀ ਨੇ ਖਾ ਲਏ?
ਹਾਂ। ਬਹੁਤ ਵਧੀਆ ਬਣੇ ਨੇ, ਚਾਹ ਵੀ ਹੋਈ ਹੈ।
ਕਿੱਦਾਂ ਲੱਗੇ?
ਬਸ।
ਵੀਰ ਜੀ ਮੋਬਾਈਲ 'ਚ ਬਿਜ਼ੀ ਨੇ ਭਾਈ। ਇੱਧਰ ਚਾਹ ਬਣਾ ਰਹੀ ਹੈ, ਦੀਦੀ ਦੀ ਹੁੰਦੀ ਹੈ ਚਾਹ ਦੀ ਡਿਊਟੀ। ਇਹ ਦੀਦੀ ਨੇ ਬਣਾਉਣੀ ਹੈ ਚਾਹ ਵੀ, ਦੁੱਧ ਵੀ। ਰੋਟੀ ਪੈਂਦੀ ਹੁੰਦੀ ਆ ਮੇਰੀ। ਚਾਹ ਪੂਰੀ ਸਵਾਦ ਬਣਦੀ ਆ ਆਪਣੇ। ਹਰਸ਼ਪ੍ਰੀਤ ਵੀ ਚਾਹ ਪੂਰੀ ਸਵਾਦ ਬਣਾਉਂਦਾ।
ਹਾਂ, ਇਲਾਇਚੀਆਂ ਲੂਚੀਆਂ ਪਾਈਆਂ ਨਾ, ਅੱਧੇ ਦਾ ਟੇਸਟ ਹੀ ਨਹੀਂ ਆਉਂਦਾ ਕਈ ਵਾਰ ਪਾਏ।
ਸਮੈਲ ਆਉਂਦੀ ਆ। ਹਾਂ, ਦੇ ਦੀ ਨਾ, ਪਾਇਆ ਹੋਇਆ?
ਮੈਂ ਹੁਣ ਨਹੀਂ ਪਾਇਆ, ਹੁਣ ਮੈਂ ਇਲਾਇਚੀਆਂ ਪੰਜ
ਫਿਰ ਇਲਾਇਚੀਆਂ ਦੀ ਆਉਂਦੀ ਹੋਊਗੀ ਜਾਣੀ। ਪੂਰੀ ਖੁਸ਼ਬੂ ਆ ਰਹੀ ਹੈ ਇੱਥੇ ਤੱਕ।
ਬਸ, ਮੈਨੂੰ ਨਹੀਂ ਆਉਂਦੀ, ਮੇਰੇ ਕੋਲ ਆਉਂਦੀ ਕਰਕੇ ਨੱਕ ਹੋਇਆ, ਮੈਨੂੰ ਆਉਂਦੀ ਨਹੀਂ। ਬਸ ਹੁਣ ਆਪਾਂ ਚਾਹ ਨੂੰ ਚੰਗੀ ਤਰ੍ਹਾਂ ਰਝਾ ਲੈਣਾ ਜੀ।
ਹਾਂ, ਹਿਲਾ ਹਿਲਾ ਕੇ ਪੂਣੀ ਦੇ ਨਾਲ।
ਪੂਰਾ ਰਝਾਉਣੀ ਪੈਂਦੀ ਹੈ, ਤਾਂ ਵਧੀਆ ਬਣਦੀ ਹੈ।
ਚਲੋ ਫਿਰ ਪਾ ਦਿਓ ਚਾਹ, ਫਿਰ ਜਦੇ ਮੰਮੀ ਉਹਨਾਂ ਨੂੰ ਫੜਾ ਦੂੰ, ਹਨਾ?
ਹਾਂ, ਹਾਂ, ਬਸ।
ਹਾਕ ਮਾਰ ਦਿਓ।